ਜੀ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ। ਤੇ ਆਪਾਂ ਉੱਠ ਚੁੱਕੇ ਆ, ਮੈਂ ਬ੍ਰਸ਼ ਵੀ ਕਰ ਲਿਆ ਤੇ ਹੁਣ ਮੈਂ ਪੀਣਾ ਸੀਗਾ ਪਾਣੀ ਤੇ ਮੈਂ ਗਰਮ ਕਰਕੇ ਪਾਣੀ ਲਈ ਆਪਦੇ ਲਈ। ਹੁਣ ਇਹਨੂੰ ਪੀਂਦੇ ਹਾਂ, ਥੋੜੇ ਕੁ ਮਿੰਟਾਂ ਬਾਅਦ ਮੈਂ ਪੀਊਂਗੀ। ਹਾਂਜੀ, ਤਾਂ ਇੱਧਰ ਮੰਮਾ ਨੇ ਮੇਰੇ ਵਾਸਤੇ ਧਰੀ ਪਈ ਆ ਖਿਚੜੀ, ਕਿਉਂਕਿ ਮੈਂ ਥੋੜੀ ਜਿਹੀ ਬਿਮਾਰ ਸੀ ਕਿ ਜ਼ੁਕਾਮ ਜਿਹਾ ਹੋਇਆ ਪਿਆ ਸੀ, ਨਾਲੇ ਨਾ ਹੋਰ ਇੱਕ ਘਬਰਾਹਟ ਜਿਹੀ ਹੋਈ ਜਾਂਦੀ ਸੀਗੀ। ਤੇ ਮੰਮਾ ਕਹਿੰਦੇ ਚੱਲ ਮੈਂ ਤੈਨੂੰ ਖਿਚੜੀ ਬਣਾ ਕੇ ਦੇ ਦੂੰ, ਸਹੀ ਹੋ ਜਾਊਗਾ। ਤੇ ਅੱਜ ਬਾਹਰ ਲੜਾਈ ਵੀ ਹੋ ਗਈ ਸੀ, ਲੜਾਈ ਦੇਖਣ ਲੱਗ ਗਏ ਸੀਗੇ ਬਾਹਰ। ਗਏ ਸੀਗੇ ਉੱਪਰ। ਥੋੜੀ ਮੋਟੀ ਧੁੱਪ ਨਿਕਲੀ ਹੋਈ ਆ, ਬਾਹਲੀ ਨਹੀਂ ਹੈਗੀ, ਠੀਕ ਠਾਕ ਜਿਹਾ ਹੀ ਮੌਸਮ ਆਗਾ। ਮੈਨੂੰ ਲੱਗਾ ਧੁੱਪ ਨਿਕਲੀ ਹੋਊ ਬਾਵਾ, ਪਰ ਥੋੜੀ ਥੋੜੀ ਜਿਹੀ ਧੁੱਪ ਨਿਕਲੀ ਆ, ਚਾਨਣ ਜਿਹਾ ਹੀ ਹੋਇਆ ਕੱਲਾ, ਥੋੜਾ ਜਿਹੀ ਨਿਕਲੀ ਆ ਧੁੱਪ। ਆ ਦੇਖੋ ਇੱਧਰ ਥੋੜਾ ਜਿਹਾ ਸੂਰਜ ਨਿਕਲਿਆ। ਸਾਰੇ ਉੱਪਰ ਆ ਗਿਆ, ਆਹ ਦੇਖੋ ਕਾਲੂ ਵੀ ਆ ਗਈ। ਉਧਰ ਦੇਖੋ ਪਰਨਾਜ ਗਿਆ ਵੀ, ਸ਼ਿਵਮ ਸ਼ਿਵਮ ਤੇ ਮੈਂ ਤਾਂ ਪਹਿਲੀ ਆ ਗਏ ਸੀਗੇ ਤੇ ਆ ਵੀ ਦੋਨੇ ਆ ਗਈਆਂ। ਸਾਰਿਆਂ ਨੇ ਆਪਦੇ ਕੱਪੜੇ ਸੁੱਕਣੇ ਪਾਏ ਪਏ ਆ ਕੋਠਿਆਂ ਤੇ, ਧੁੱਪ ਦਾ ਫਾਇਦਾ ਚੱਕੀ ਜਾਂਦੇ ਆ ਵੀ ਧੁੱਪ ਆ ਗਈ ਤੇ ਸਾਰਿਆਂ ਨੇ ਆਪਦੇ ਕੱਪੜੇ ਸੁਕਾਉਣ ਲਾਤੇ। ਆਹ ਦੇਖੋ ਕਿੱਥੇ ਖੜੀ ਆ ਰਿੰਮੀ, ਦੇਖੋ ਇਹ ਕਿੱਥੇ ਖੜੀ ਆ। ਇਹ ਕਹਿੰਦੀ ਉਹ ਨਹੀਂ ਹੁੰਦੀ ਜਿਹੜੀ ਜਿਹਨਾਂ ਵੀਡੀਓ ਬਣਾਉਂਦੇ ਹੁੰਦੇ ਆ ਕਿ ਕੈਮਰਾ ਜਿਹਾ ਰੱਖ ਕੇ, ਕੀ ਹੁੰਦਾ ਉਹ, ਕੀ ਹੁੰਦਾ ਉਹ, ਕਿਸੇ ਨੂੰ ਹੀ ਨਹੀਂ ਪਤਾ ਕੀ ਹੁੰਦਾ। ਸ਼ਿਵਮ ਨੂੰ ਪਤਾ ਹੋ। ਸ਼ਿਵਮ ਉਹ ਕੀ ਹੁੰਦਾ ਜਿਹਦੇ ਨਾਲ ਐ ਖੜ ਕੇ ਵੀਡੀਓ ਬਣਾਉਂਦੇ ਹੁੰਦੇ ਆ? ਇਹਨੂੰ ਵੀ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ, ਨਾ ਇਹਨੂੰ ਪਤਾ। ਤੈਨੂੰ ਪਤਾ? ਪਤਾ ਨਹੀਂ ਗਾਇਜ਼ ਕੀ ਆ। ਸਾਨੂੰ ਗੱਲ ਕਰੀ ਜਾਂਦੇ ਆ ਦੀਦੀ ਨਾਲ।
ਹਾਏ ਇਹਨਾਂ ਨਾਲ ਲੈ।
ਆਹ ਦੇਖੋ ਇੱਧਰ ਗੱਲ ਕਰੀ ਜਾਂਦੇ ਆਗੇ।
ਸ਼ਿਵ ਦੀ
ਹਾਈ ਕਰਦੇ ਸੱਗੂ ਤੂੰ ਵੀ। ਦੇਖੋ ਕਿੰਨੀ ਐਨੀ ਦੂਰ ਆ ਸਾਡੇ ਤੋਂ ਇਹ। ਤਾਂ ਮੰਮਾ ਬਾਹਰ ਲੈਣ ਗਏ ਆ ਸਬਜ਼ੀ ਮਾਮਾ ਜੀ ਕੋਲੋਂ। ਮਾਮਾ ਜੀ ਬਾਹਰ ਰੇੜੀ ਖੜਾਈ ਬੈਠੇ ਆਪਦੀ, ਕਿਉਂਕਿ ਗੇੜਾ ਲਾ ਕੇ ਆ ਗਏ ਸੀ। ਤੇ ਮਾਮੀ ਮਾਮਾ ਜੀ ਵਾਸਤੇ ਬਣਾਈ ਜਾਂਦੇ ਬਣਾਈ ਜਾਂਦੇ ਨੇ ਮਸ਼ਰੂਮਾਂ ਮਸ਼ਰੂਮ ਤੇ ਛੋਲੂਏ ਦੀ ਸਬਜ਼ੀ। ਤੇ ਇੱਧਰ ਮਾਮੀ ਨੂੰ ਦੱਸੋ ਕੀ ਕੀ ਪਾਏ। ਮਾਮੀ ਦੱਸੋ ਕੀ ਪਾਏ।
ਇਹਦੇ ਵਿੱਚ ਗੰਢਾ, ਟਮਾਟਰ, ਹਰੀ ਮਿਰਚ, ਜੀਰਾ, ਇਹਦੇ ਵਿੱਚ ਆਪਾਂ ਪਾਵਾਂਗੇ ਲੂਣ, ਨਮਕ ਤੇ ਲਾਲ ਮਿਰਚੀ, ਹਲਦੀ ਤੇ ਉਸ ਤੋਂ ਬਸ ਓਕੇ।
ਠੀਕ, ਓਕੇ।
ਹੁਣ ਹੋਊਗਾ ਮਸਾਲਾ ਤਿਆਰ ਆਪਣਾ। ਹੁਣ ਆਪਣਾ
ਤੇ ਇਹ ਚ ਪਾਤੇ ਮਾਮੀ ਨੇ ਮਸਾਲੇ ਤੇ ਹੁਣ ਹੁਣ ਕਰਨਗੇ ਮਿਕਸ। ਮਚਾਲੀ ਚੁੱਲ੍ਹੇ ਚ ਅੱਗ। ਚੁੱਲ੍ਹਾ ਦੇਖੋ ਇੱਟਾਂ ਦਾ ਹੈਗਾ ਸਾਡਾ, ਕਿਉਂਕਿ ਪਹਿਲਾਂ ਹਨਾ ਮਾਸੀ ਨੇ ਜਦੋਂ ਚੁੱਲ੍ਹਾ ਬਣਾ ਕੇ ਦਿੱਤਾ ਸੀ ਉਹ ਟੁੱਟ ਗਿਆ ਸੀਗਾ। ਤੇ ਹੁਣ ਅਸੀਂ ਉਹਨਾਂ ਨੂੰ ਕਿਹਾ ਗਾ ਵੀ ਸਾਨੂੰ ਚੁੱਲ੍ਹਾ ਬਣਾ ਕੇ ਦੇ ਦਿਓ, ਸਾਨੂੰ ਨਵਾਂ ਚੁੱਲ੍ਹਾ ਬਣਾ। ਹੈਲੋ ਗਾਇਸ,
ਆਪਾਂ ਹੈਗੇ ਆ ਹੀਟਰ 'ਚ।
ਇਹ ਆਪਾਂ ਹੈਗੇ ਹੀਟਰ 'ਚ, ਇਹ ਹੀਟਰ ਹੈਗਾ। ਕਹਿੰਦਾ ਹੈਲੋ ਗਾਇਸ, ਆਪਾਂ ਹੈਗੇ ਹੀਟਰ 'ਚ। ਚੁੱਲ੍ਹਾ ਇਹ ਹੀਟਰ ਕਿੱਥੇ ਆ?
ਆਪਾਂ ਆਪਾਂ ਹੈਗੇ ਚੁੱਲ੍ਹੇ 'ਚ, ਆਪਾਂ ਇੱਥੇ ਹੱਥ ਰੱਖਦੇ ਆ ਇਹ।
ਤੇ ਇੱਧਰ ਹੈਗੀ ਆ ਆਲੂ ਮਟਰ ਤੇ ਆ ਹੈਗੇ ਆਗੇ ਖੁੰਬਾਂ, ਮਾਮੀ ਨੇ ਬਣਾਈਆਂ ਸੀ ਜਿਹੜੀਆਂ। ਤੇ ਆਪਾਂ ਇਸ ਵਲੌਗ ਨੂੰ ਕਰਦੇ ਆ ਐਂਡ ਤੇ ਮਿਲਦੇ ਆ ਆਪਾਂ ਤੁਹਾਨੂੰ ਅਗਲੇ ਵਲੌਗ 'ਚ। ਬਾਏ।